ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ Khanna ਦੇ ਇੱਕ ਸੁਨਿਆਰੇ ਨੂੰ ਬੁਲਾ ਕੇ 13 ਮਿੰਟਾਂ ਵਿੱਚ 1 ਕਿਲੋ ਸੋਨਾ ਫਿਰੌਤੀ ਦੇਣ ਲਈ ਕਿਹਾ ਗਿਆ। ਪੁਲਿਸ ਨੇ ਇਸ ਮਾਮਲੇ ਵਿੱਚ ਤੁਰੰਤ ਕਾਰਵਾਈ ਕੀਤੀ। ਕਾਲ ਡਿਟੇਲ ਅਤੇ ਲੋਕੇਸ਼ਨ ਟਰੈਕਿੰਗ ਦੇ ਆਧਾਰ ਤੇ ਤਿੰਨ ਮੁਲਜ਼ਮਾਂ ਦੀ ਪਹਿਚਾਣ ਕੀਤੀ ਗਈ। ਜਾਣਕਾਰੀ ਦਿੰਦੇ ਹੋਏ Khanna ਦੇ ਡੀਐਸਪੀ ਅੰਮ੍ਰਿਤਪਾਲ ਸਿੰਘ ਭੱਟੀ ਨੇ ਦੱਸਿਆ ਕਿ ਸ਼੍ਰੀਕਾਂਤ ਵਰਮਾ ਨਾਮਕ ਇੱਕ ਸੁਨਿਆਰਾ, ਜਿਸ ਦੀ ਓਮ ਪ੍ਰਕਾਸ਼ ਜਵੈਲਰਜ਼ ਨਾਮਕ ਦੁਕਾਨ ਹੈ, ਉਸ ਨੂੰ ਦੋ ਵੱਖ-ਵੱਖ ਨੰਬਰਾਂ ਤੋਂ ਫੋਨ ਆਇਆ ਅਤੇ ਕਿਹਾ ਕਿ ਉਹ ਪ੍ਰੇਮਾ ਸ਼ੂਟਰ ਬੋਲ ਰਿਹਾ ਹੈ, ਜੇਕਰ 13 ਮਿੰਟਾਂ ਦੇ ਅੰਦਰ ਅੰਦਰ ਦੱਸੀ ਗਈ ਜਗ੍ਹਾ ਤੇ 1 ਕਿਲੋ ਸੋਨਾ ਨਹੀਂ ਮਿਲਿਆ ਤਾਂ ਉਸ ਦੇ ਪੁੱਤਰ ਨੂੰ ਮਾਰ ਦੇਵੇਗਾ। ਇਸ ਤੋਂ ਬਾਅਦ ਸ਼੍ਰੀਕਾਂਤ ਨੇ ਤੁਰੰਤ ਪੁਲਿਸ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ, ਜਾਂਚ ਕੀਤੀ ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਉਸ ਦੇ ਨਾਲ ਹੀ ਸਿਮ ਵੇਚਣ ਵਾਲੇ ਸਮੇਤ ਦੋ ਹੋਰ ਲੋਕਾਂ ਨੂੰ ਵੀ ਪੁਲਿਸ ਨੇ
ਹਾਂਜੀ, ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਵੀ 9 ਤਰੀਕ ਨੂੰ ਮਿਸਟਰ ਸ਼੍ਰੀਕਾਂਤ ਵਰਮਾ, ਜਿਨ੍ਹਾਂ ਦੀ ਓਮ ਪ੍ਰਕਾਸ਼ ਜੁਐਲਰ ਸ਼ਾਪ ਹੈ, ਜੁਐਲਰੀ ਦੀ ਸ਼ਾਪ ਹੈ, ਉਹਨਾਂ ਨੂੰ ਦੋ ਫੋਨ ਕਾਲਾਂ ਆਈਆਂ। ਇੱਕ ਆਈ ਸੀ 80544 45685 ਤੋਂ ਤੇ ਦੂਜੀ 88722 84999 ਤੋਂ। ਇਹਨਾਂ ਨੂੰ ਪਹਿਲਾਂ ਮਿਸ ਕਾਲਾਂ ਆਉਂਦੀਆਂ ਰਹੀਆਂ, ਇਹਨਾਂ ਨੇ ਚੱਕਿਆ ਨਹੀਂ। ਫਿਰ ਇਹਨਾਂ ਨੂੰ ਦੋ ਵਾਇਸ ਨੋਟ ਆਏ, ਇੱਕ ਕਰੀਬ 12:45 ਵਜੇ ਤੇ ਦੂਸਰਾ 1:15 ਵਜੇ ਜਾਂ 1 ਵਜੇ, ਜਿਹਦੇ 'ਚ ਵਾਇਸ ਨੋਟ ਵਾਲੇ ਨੇ ਕਿਹਾ ਵੀ ਮੈਂ ਪ੍ਰੇਮਾ ਸ਼ੂਟਰ ਬੋਲਦਾ ਤੇ ਤੁਹਾਡੇ ਕੋਲੇ 13 ਮਿੰਟ ਹੈਗੇ ਆ, 1 ਕਿਲੋ ਸੋਨਾ ਤਿਆਰ ਕਰਕੇ ਇੱਕ ਮਿੱਥੀ ਹੋਈ ਜਗ੍ਹਾ ਤੇ ਪਹੁੰਚੋ। ਉਹਦੇ 'ਚ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਜਿਹਦੇ 'ਚ ਐਸਐਚਓ ਸਿਟੀ 2 ਨੇ FIR number 84 under section 308(2) ਤੇ 352(2) BNS, ਜਿਨ੍ਹਾਂ ਨੂੰ 384 ਤੇ 506 IPC ਦੀਆਂ ਪੁਰਾਣੀਆਂ ਉਹ ਕਹਿੰਦੇ ਆ, ਉਹ ਦਰਜ ਕੀਤੀ। ਨਾਲ ਦੀ ਨਾਲ ਹੀ ਐਸਪੀਡੀ ਸਾਹਿਬ ਨੂੰ, ਡੀਐਸਪੀ ਡੀ ਸਾਹਿਬ ਨੂੰ ਇਨਫੋਰਮ ਕੀਤਾ ਗਿਆ। ਸੀਆਈਏ ਦੀਆਂ ਟੀਮਾਂ ਹਰਕਤ 'ਚ ਆਈਆਂ, ਟੈਕਨੀਕਲ ਸੈੱਲ ਤੋਂ ਹੈਲਪ ਲਈ ਗਈ ਤੇ ਕੁਝ ਘੰਟਿਆਂ ਦੇ ਵਿੱਚ ਹੀ 10 ਤਰੀਕ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਸੀ ਤੇ 11 ਤਰੀਕ ਨੂੰ ਐਸਐਚਓ ਸਿਟੀ ਬੇਦੀ ਸਾਹਿਬ ਦੀ ਟੀਮ ਨੇ ਇਹ ਦੋਨਾਂ ਤਿੰਨੇ ਜਣੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਨਾਮ ਹੈਗੇ ਅਭਿਸ਼ੇਕ ਤੇ ਨਿਹਾਲ। ਇਹ ਦੋਨੋਂ ਅਜੇ ਕੁਮਾਰ ਦੇ ਲੜਕੇ ਆ, ਦੋਨੋਂ ਸਕੇ ਭਰਾ ਹੈ। ਤੇ ਜਿਹੜਾ ਇਹਨਾਂ ਨੇ ਤੀਜਾ ਤੀਰਥ ਸਿੰਘ ਹੈ, ਜਿਹੜਾ ਸਨ of Gurmel Singh, ਇਹ ਥਾਣਾ ਸਿਟੀ 1 ਦੇ ਏਰੀਆ ਦਾ ਰਹਿਣ ਵਾਲਾ ਹੈ, ਜਿਨ੍ਹਾਂ ਨੇ ਇਹਨਾਂ ਨੂੰ ਸਿਮ ਦਿੱਤਾ ਸੀ। ਇਹਨਾਂ ਨੂੰ ਗ੍ਰਿਫਤਾਰ ਕਰ ਚੁੱਕਿਆ ਹੈ।
ਸਰ, ਫਿਰੌਤੀ ਤੋਂ ਮੰਗੀ ਲੱਗਿਆ ਪਤਾ ਜੀ ਤੱਕ ਕਿਸੇ ਹੋਰ Punjab ਵਿੱਚ ਪੱਕਾ ਹੋਵੇ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਪੁੱਛਗਿੱਛ ਚੱਲ ਰਹੀ ਹੈ ਵੀ ਅੱਗੇ ਵੀ ਇਹਨਾਂ ਨੇ ਕੋਈ ਇਹੋ ਜਿਹੀ ਹਰਕਤ ਕੀਤੀ ਹੈ ਜਾਂ ਨਹੀਂ ਕੀਤੀ। ਤੇ ਅੱਜ ਇਹ ਸਾਡੇ ਕੋਲੇ ਹੈਗੇ ਆ, ਇਹਨਾਂ ਨੂੰ ਅੱਜ ਰਿਮਾਂਡ ਤੇ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਊਗੀ।
ਬੈਕਗ੍ਰਾਉਂਡ ਸਰ ਕੋਈ ਇਸ ਲੱਗਿਆ ਪਤਾ ਕਿ
ਨਹੀਂ, ਹਜੇ ਤੱਕ ਤਾਂ ਇਹਨਾਂ ਦਾ ਕੋਈ ਇਹੋ ਜਿਹੀ ਬੈਕਗ੍ਰਾਉਂਡ ਵਾਲੀ ਚੀਜ਼ ਸਾਹਮਣੇ ਨਹੀਂ ਆਈ, ਬਟ ਜਿਵੇਂ ਤੁਸੀਂ ਦੇਖਿਆ ਹੀ ਹੈ ਵੀ ਵਿਹਲੇ ਜਿਹੜੇ ਬੱਚੇ ਹੈ, YouTube ਵਗੈਰਾ ਦੇਖ ਕੇ ਛੇਤੀ ਮਿਸਲੈਡ ਹੋ ਜਾਂਦੇ ਆ, ਤੇ ਉਹੀ ਹੁਣ ਤੱਕ ਸਾਨੂੰ ਪਤਾ ਲੱਗਿਆ।
ਜਿਸ ਤਰ੍ਹਾਂ ਆਮ ਤੌਰ ਤੇ ਲੋਕਾਂ ਠੱਗੀਆਂ ਜਾ ਰਹੀਆਂ, ਮਾਮਲੇ 'ਚ ਸੁਨਿਆਰ ਨੇ ਆ ਕੇ ਬੜੀ ਛੇਤੀ ਸ਼ਿਕਾਇਤ ਕੀਤੀ ਪੁਲਿਸ ਨੂੰ, ਜੇ ਇਨ ਕੇਸ ਕਿਸੇ ਹੋਰ ਨੂੰ ਥ੍ਰੈਟ ਆਉਂਦੀ, ਕੀ ਅਪੀਲ ਕਰਦੇ?
ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜੇ ਕਿਸੇ ਨੂੰ ਵੀ ਕਦੇ ਵੀ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਤਾਂ ਡਰਨਾ ਨਹੀਂ, ਇਸ ਗੱਲ ਨੂੰ ਛੁਪਾਉਣਾ ਨਹੀਂ, ਨਾਲ ਦੀ ਨਾਲ ਪੁਲਿਸ ਨੂੰ ਇਤਲਾਹ ਦਿਓ। ਜਿਵੇਂ ਇਹ ਬੰਦੇ ਆਇਡੈਂਟੀਫਾਈ ਹੋ ਕੇ ਫੜੇ ਗਏ ਹੈ, ਕੋਈ ਵੱਡੀ ਗੱਲ ਨਹੀਂ, ਹਰ ਇੱਕ ਚੋਰ ਫੜਿਆ ਜਾਂਦਾ।
ਕਿੰਨੇ ਘੰਟਾ ਦਾ ਮਾਮਲਾ ਪੇਸ਼ ਹੋਇਆ?
ਇਹਨਾਂ ਨੂੰ ਆਇਡੈਂਟੀਫਾਈ ਤਾਂ ਅਸੀਂ 10 ਤਰੀਕ ਨੂੰ ਹੀ ਕਰ ਲਿਆ ਸੀਗਾ ਜੀ, ਤੇ 11 ਨੂੰ ਗ੍ਰਿਫਤਾਰ ਕਰ ਲਿਆ।